ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ bsmotorgaragebarnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਰੂਤੀ ਸੁਜ਼ੂਕੀ ਦੀ ਗੱਡੀ ਬਰੀਜ਼ਾ। ਬਰੀਜ਼ਾ ਦੀ ਲੈਫਟ ਸਾਈਡ ਦੀ ਬੈਕ ਵਿੰਡੋ ਸੈਂਟਰ ਦੇ ਵਿੱਚੋਂ ਡੈਮੇਜ ਸੀ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਕਸਟਮਰ ਦੀ ਡਿਮਾਂਡ ਸੀ ਕਿ ਮੈਂ ਜਿਹੜੀ ਮੇਰੀ ਗੱਡੀ ਦੀ ਵਿੰਡੋ ਆ, ਇਹਨੂੰ ਕੰਪਲੀਟ ਫੁੱਲ ਪੇਂਟ ਨਹੀਂ ਕਰਵਾਉਣਾ ਤੇ ਨਾ ਹੀ ਕਿਸੇ ਨਾਲ ਵਾਲੇ ਪੀਸ ਦੇ ਉੱਪਰ ਫੇਟ ਆਊਟ ਵੱਜਣਾ ਚਾਹੀਦਾ ਗਾ ਤੇ ਕਲਰ ਦੀ ਮੈਚਿੰਗ ਆ ਜਿਹੜੀ ਉਹ ਓਕੇ ਦੀ ਰਿਪੋਰਟ ਚਾਹੀਦੀ ਆ। ਚਲੋ ਆਪਾਂ ਕਿਹਾ ਵੀ ਆ ਜਾਓ ਤੁਸੀਂ, ਕੋਈ ਗੱਲ ਨਹੀਂ, ਵੀ ਇਦਾਂ ਦੇ ਕੰਮ ਤਾਂ ਅਸੀਂ ਹਰ ਰੋਜ਼ ਕਰਦੇ ਹੀ ਰਹਿੰਦੇ ਆ, ਕੋਈ ਵੱਡਾ ਨਹੀਂ ਹੈਗਾ ਸਾਡੇ ਵਾਸਤੇ। ਤੇ ਗੱਡੀ ਆਪਣੇ ਕੋਲੇ ਆ ਗਈ ਡੈਂਟਿੰਗ ਤੋਂ ਬਾਅਦ ਪੇਂਟਿੰਗ, ਪੇਂਟਿੰਗ ਤੋਂ ਬਾਅਦ ਲਾਸਟ ਫਾਈਨਲੀ ਟੱਚ ਵੀਡੀਓ ਬਿਲਕੁਲ ਤੁਹਾਡੇ ਸਾਹਮਣੇ ਆ। ਕਲਰ ਦੀ ਮੈਚਿੰਗ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਆ ਸਭ ਕੁਝ। ਤੁਹਾਨੂੰ ਆਪਣਾ ਕੀਤਾ ਹੋਇਆ ਕੰਮ ਵਧੀਆ ਲੱਗਦਾ ਤਾਂ ਮੇਰਾ ਵੀ ਸਪੋਰਟ ਜ਼ਰੂਰ ਕਰਿਆ ਕਰੋ ਲਾਈਕ, ਕਮੈਂਟ, ਸ਼ੇਅਰ ਕਰਕੇ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.